ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਲਈ ਪ੍ਰਿੰਟਡ ਸੂਟ ਲੈ ਕੇ ਆਏ ਹਾਂ। ਸੋ ਜਿਵੇਂ ਕਿ ਬਹੁਤ ਸਾਰੀ ਰਿਕੁਐਸਟ ਸੀ ਆਪਾਂ ਨੂੰ ਕਿ ਤੁਸੀਂ ਪ੍ਰਿੰਟ ਦਿਖਾਓ, ਸੋ ਆਪਣੇ ਕੋਲੇ ਜਿੰਨੇ ਵੀ ਪ੍ਰਿੰਟਸ ਹੈਗੇ ਜੀ ਆਪਾਂ ਤੁਹਾਡੇ ਲਈ ਲੈ ਕੇ ਆਏ ਹੈਗੇ ਆ। ਸੋ ਇਹਨਾਂ ਨੂੰ ਤੁਸੀਂ ਆਲ ਓਵਰ ਵੀ ਬਣਾ ਸਕਦੇ ਹੋ ਤੇ ਕੰਟਰਾਸਟ ਜਿਹੜੀ ਬਾਟਮ ਨਾਲ ਵਿਦ ਵਰਕ ਵੀ ਕਰ ਸਕਦੇ ਹੋ। ਸੋ ਸਾਰਿਆਂ ਦੀ ਜਿਹੜੀ ਪ੍ਰਾਈਸ ਹੈ, ਜਿਵੇਂ ਵੀ ਤੁਸੀਂ ਆਰਡਰ ਕਰੋਗੇ ਉਸ ਨਾਲ ਥੋੜ੍ਹੀ ਡਿਫਰੈਂਟ ਹੋ ਜਾਊਗੀ। ਅਗਰ ਤੁਸੀਂ ਫੁੱਲ ਸੂਟ ਲੈਣਾ ਤਾਂ ਫੁੱਲ ਸੂਟ ਦੀ ਪ੍ਰਾਈਸ ਅਲੱਗ ਹੋਊਗੀ, ਅਗਰ ਕਰੀਮ ਬਾਟਮ ਨਾਲ ਤੁਸੀਂ ਬਣਾਉਣਾ ਹੈਗਾ ਉਹ ਅਲੱਗ ਹੈ, ਦੁਪੱਟੇ ਨਾਲ। ਸੋ ਆਪਣਾ ਜਿਹੜਾ ਪ੍ਰੋਸੀਜਰ ਹੈਗਾ ਜੀ ਸੇਮ ਹੀ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਮੈਂਸ਼ਨ ਕਰਦੇ ਹਾਂ। ਸੋ ਜਿਵੇਂ ਇਹ ਹੈਗਾ ਜੀ, ਬਹੁਤ ਹੀ ਪਿਆਰਾ ਸਟੱਫ ਹੈ, ਇਹ ਮਸਲੀਨ ਦੇ ਵਿੱਚ ਹੀ ਹੈ। ਸੋ ਤੁਸੀਂ ਦੇਖ ਸਕਦੇ ਹੋ ਔਰ ਬਹੁਤ ਹੀ ਪਿਆਰਾ ਪ੍ਰਿੰਟ ਹੈ। ਸੋ ਤੁਸੀਂ ਇਹਨੂੰ ਕਰੀਮ ਬਾਟਮ ਦੇ ਨਾਲ ਪਾਕਿਸਤਾਨੀ ਸ਼ਰਟ ਵੀ ਬਣਾ ਸਕਦੇ ਹੋ, ਇਨਸਰ ਲੇਸਿਸ ਆ ਜਿਹੜੀਆਂ ਇਨਸਰਟ ਕਰਕੇ। ਸੋ ਆਪਣੀ ਚੋਇਸ ਦੇ ਅਕੋਰਡਿੰਗ ਪਲੇਨ ਬਾਟਮ ਦੇ ਨਾਲ ਵਰਕ ਕਰਕੇ ਵੀ ਇਹਨੂੰ ਯੂਜ਼ ਕਰ ਸਕਦੇ ਹੋ। ਸੋ ਇਹ ਤੁਹਾਡੀ ਆਪਣੀ ਚੋਇਸ ਦੀ। ਸੋ ਤੁਸੀਂ ਦੇਖ ਸਕਦੇ ਹੋ ਬਲੂ ਸ਼ੇਡ ਹੈ ਜੀ ਇਹਦਾ, ਬਹੁਤ ਹੀ ਸੋਹਣਾ ਜਿਹੜਾ ਪ੍ਰਿੰਟ ਹੈ। ਸੋ ਨੈਕਸਟ ਹੈਗਾ ਜੀ ਮਸਟਰਡ ਕਲਰ ਦੇ ਵਿੱਚ। ਸੋ ਇਹ ਰਿਓਨ ਕਾਟਨ ਹੈ, ਬਹੁਤ ਹੀ ਫਾਈਨ ਰਿਓਨ ਕਾਟਨ ਹੈ, ਇਸ ਤਰ੍ਹਾਂ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋ। ਇਹ ਵੀ ਤੁਸੀਂ ਕਰੀਮ ਬਾਟਮ ਦੇ ਨਾਲ ਯੂਜ਼ ਕਰ ਸਕਦੇ ਹੋ, ਇਹ ਦੇਖੋ। ਸੋ ਇਹ ਵੀ ਬਹੁਤ ਹੀ ਅੱਛਾ ਪ੍ਰਿੰਟ ਹੈਗਾ। ਸੋ ਤੁਸੀਂ ਜਿਵੇਂ ਵੀ ਚਾਹੋ ਇਹਨਾਂ ਨੂੰ ਯੂਜ਼ ਕਰ ਸਕਦੇ ਹੋ। ਸੋ ਨੈਕਸਟ ਹੈਗਾ ਜੀ, ਇਹ ਬਿਲਕੁਲ ਕੈਮਰਿਕ ਕਾਟਨ ਹੈ। ਸੋ ਜਿਵੇਂ ਆਪਣੇ ਇੱਧਰ ਗਰਮੀ ਚੱਲ ਰਹੀ ਹੈ ਅੱਜਕੱਲ੍ਹ, ਸੋ ਉਹਦੇ ਅਕੋਰਡਿੰਗ ਇਹ ਜਿਹੜਾ ਬੈਸਟ ਹੈਗਾ ਕਰੀਮ ਬਾਟਮ ਦੇ ਨਾਲ ਵੀ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਕਰੀਮ ਬਾਟਮ ਤੁਹਾਡੇ ਕੋਲ ਹੁੰਦੀ ਹੈ, ਤੁਸੀਂ ਨਾਲ ਸ਼ਰਟ ਬਣਾਉਣਾ ਚਾਹੁੰਦੇ ਹੋ। ਸੋ ਬਹੁਤ ਹੀ ਫਾਈਨ ਕੁਆਲਿਟੀ ਦੀ ਇਹ ਕਾਟਨ ਹੈਗੀ ਹੈ, ਸੋ ਤੁਸੀਂ ਇਹ ਲੈ ਸਕਦੇ ਹੋ। ਨੈਕਸਟ ਸੂਟ ਹੈਗਾ ਜੀ ਕਰੀਮ ਬਾਟਮ ਦੇ ਨਾਲ, ਇਹ ਆਪਣੇ ਕੋਲੇ ਸ਼ਰਟਸ ਹੈਗੇ ਆ, ਇਹ ਵੀ ਬਿਲਕੁਲ ਨਿਊ ਪ੍ਰਿੰਟ ਹੈਗਾ। ਸੋ ਤੁਸੀਂ ਇਹ ਯੂਜ਼ ਕਰ ਸਕਦੇ ਹੋ। ਇਹ ਜਿਹੜਾ ਸਟੱਫ ਹੈਗਾ ਜੀ, ਇਹ ਵੀ ਜਿਹੜਾ ਬਹੁਤ ਹੀ ਸੌਫਟ ਕਾਟਨ ਹੈ, ਕੈਮਰਿਕ ਕਾਟਨ ਤੋਂ ਥੋੜ੍ਹਾ ਜਿਹਾ ਥਿਕ ਹੈ। ਸੋ ਅਗਰ ਤੁਸੀਂ ਲਾਈਨਿੰਗ ਲਾ ਕੇ ਬਣਾਓਗੇ ਤਾਂ ਤੁਸੀਂ ਕਿਤੇ ਵੀ ਇਹਨੂੰ ਵੇਅਰ ਕਰ ਸਕਦੇ ਹੋ। ਸੋ ਇਹ ਬਿਲਕੁਲ ਹਲਕਾ ਸਟੱਫ ਵੀ ਨਹੀਂ ਹੈ ਔਰ ਹੈਵੀ ਵੀ ਨਹੀਂ ਹੈਗਾ। ਸੋ ਇਹਦੇ ਵਿੱਚ ਥੋੜ੍ਹਾ ਜਿਹਾ ਜਿਵੇਂ ਆਪਾਂ ਕਹਿੰਦੇ ਨੇ ਮਾਵਾ ਹੁੰਦਾ, ਸੋ ਉਸ ਤਰ੍ਹਾਂ ਦਾ ਸਟੱਫ ਹੈਗਾ, ਬਹੁਤ ਹੀ ਵੈਸੇ ਇਹ ਪਿਓਰ ਕਾਟਨ 'ਚ ਹੀ ਹੈ ਜੀ। ਸੋ ਇਹ ਆਫ ਵਾਈਟ ਬਾਟਮ ਦੇ ਨਾਲ ਬਹੁਤ ਹੀ ਪਿਆਰਾ ਲੱਗੇਗਾ। ਸੋ ਇਹ ਜਿਹੜਾ ਕਲਰ ਹੈ ਬਿਲਕੁਲ ਡਿਫਰੈਂਟ ਹੈ ਔਰ ਪਰਸਨਲੀ ਮੇਰੇ ਮੈਨੂੰ ਬਹੁਤ ਹੀ ਜ਼ਿਆਦਾ ਪਸੰਦ ਹੈ। ਸੋ ਇਸ ਤਰ੍ਹਾਂ ਦੇ ਸੂਟਸ ਤੁਸੀਂ ਵਾਈਟ ਬਾਟਮ ਦੇ ਨਾਲ ਬਣਾ ਸਕਦੇ ਹੋ। ਨੈਕਸਟ ਹੈਗਾ ਜੀ ਲੇਲਨ ਦੇ ਵਿੱਚ ਆਪਣੇ ਕੋਲੇ ਪ੍ਰਿੰਟ ਹੈ। ਸੋ ਜਿਵੇਂ ਕਿ ਇਹ ਆਪਾਂ ਕਿਸੇ ਦੇ ਲਈ ਲੈ ਕੇ ਆਂਦਾ ਹੈਗਾ। ਸੋ ਇਹ ਹੈਗਾ ਜੀ, ਦੇਖੋ ਬਹੁਤ ਹੀ ਪਿਆਰਾ ਪ੍ਰਿੰਟ ਹੈ ਔਰ ਇਹਦੇ ਨਾਲ ਥੋੜ੍ਹੀ ਸੈਲਫ ਬਾਟਮ ਹੈ।
ਬਹੁਤ ਹੀ ਡਿਫਰੈਂਟ ਜਿਹਾ। ਸੋ ਇਹਦੇ ਨਾਲ ਆਪਣੇ ਕੋਲੇ ਸੈਲਫ ਦੀ ਬਾਟਮ ਹੈ ਜੀ ਇਸ ਤਰ੍ਹਾਂ। ਸੋ ਤੁਸੀਂ ਇਹ ਵੀ ਲੈ ਸਕਦੇ ਹੋ। ਅਗੇਨ ਜਿਹੜਾ ਗ੍ਰੀਨ ਕਲਰ ਦਾ ਸ਼ਰਟ ਹੈਗਾ। ਔਰ ਨੈਕਸਟ ਹੈਗਾ ਜੀ ਇਹ ਟੈਬੀ ਲਾਈਨਸ ਦੇ ਵਿੱਚ ਜਿਹੜਾ ਸਟੱਫ ਹੈ। ਸੋ ਇਹ ਹੈਗਾ ਆਲ ਓਵਰ ਵੀ ਬਣਾ ਸਕਦੇ ਹੋ ਇਹਨੂੰ ਤੁਸੀਂ, ਕਰੀਮ ਬਾਟਮ ਦੇ ਨਾਲ ਵੀ ਬਣਾ ਸਕਦੇ ਹੋ, ਔਰ ਕਲਰਫੁਲ ਟਾਈ ਡਾਈ ਦੁਪੱਟਾ ਕਰਕੇ ਬਹੁਤ ਹੀ ਔਸਮ ਪੀਸ ਬਣੂਗਾ। ਸੋ ਇਹ ਬਹੁਤ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਹੈ। ਅਗੇਨ ਇਹਦੇ ਵਿੱਚ ਹੈ ਜੀ ਲਾਈਨਸ ਵਾਲਾ ਹੀ ਸਟੱਫ ਆ, ਜਿਸ ਤਰ੍ਹਾਂ ਟੈਬੀ ਲਾਈਨਸ ਵਾਲਾ। ਸੋ ਇਹ ਦੇਖੋ, ਇਹਦੇ ਵਿੱਚ ਵੀ ਜੀ ਬਹੁਤ ਸਾਰੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਜਿਵੇਂ ਸਟੱਫ ਆਏ ਹੋਏ ਆ, ਕੋਈ ਜਿਹੜਾ ਥੋੜ੍ਹਾ ਸਿੰਥੈਟਿਕ ਆ, ਕੋਈ ਕਾਟਨ ਦੇ ਵਿੱਚ ਹੁੰਦਾ। ਸੋ ਇਹਦੀ ਜਿਹੜੀ ਲੁੱਕ ਹੈਗੀ ਹੈ ਬਹੁਤ ਹੀ ਹਲਕੀ ਫੁਲਕੀ ਜੀ ਤੇ ਫਲੋਇੰਗ ਸਟੱਫ ਹੈਗਾ। ਨੈਕਸਟ ਹੈਗਾ ਜੀ ਇਸ ਦੀ ਜਿਵੇਂ ਆਪਣੇ ਕੋਲੇ ਬਹੁਤ ਸਾਰੀ ਡਿਮਾਂਡ ਸੀਗੀ, ਸੋ ਇਹ ਸ਼ਰਟਸ ਆਪਣੇ ਕੋਲੇ ਕਾਫੀ ਅਵੇਲੇਬਲ ਹੈਗੀ। ਅਗਰ ਤੁਸੀਂ ਕਰੀਮ ਬਾਟਮ ਲਈ ਹੈਗੀ ਹੈ ਤਾਂ ਤੁਸੀਂ ਇਹ ਸ਼ਰਟ ਆ ਜਿਹੜਾ ਬਣਾ ਸਕਦੇ ਹੋ। ਸੋ ਇਹ ਖਾਦੀ ਕਾਟਨ ਦੇ ਵਿੱਚ ਹੈ ਜੀ, ਲੇਲਨ ਵੀ ਤੁਸੀਂ ਬੋਲ ਸਕਦੇ ਹੋ। ਸੋ ਲੇਲਨ ਦੇ ਵਿੱਚ ਇਹ ਬਹੁਤ ਹੀ ਪਿਆਰਾ, ਸਾਨੂੰ ਬਹੁਤ ਹੀ ਸਾਰੀ ਡਿਮਾਂਡ ਸੀ, ਸੋ ਆਪਾਂ ਕਾਫੀ ਸਟੱਫ ਇਹ ਮੰਗਾਇਆ। ਤੁਸੀਂ ਇਹ ਸ਼ਰਟਸ ਵੀ ਲੈ ਸਕਦੇ ਹੋ। ਔਰ ਨੈਕਸਟ ਹੈਗਾ ਜੀ ਇਹ ਗ੍ਰੀਨ ਕਲਰ ਦੀ ਸ਼ਰਟ ਹੈ। ਸੋ ਇਹ ਵੀ ਤੁਸੀਂ ਕਰੀਮ ਬਾਟਮ ਦੇ ਨਾਲ ਵੀ ਤੁਸੀਂ ਇਹ ਲਗਾ ਸਕਦੇ ਹੋ, ਔਰ ਇਹ ਬਹੁਤ ਹੀ ਪਿਆਰਾ ਜਿਹੜਾ ਬਾਟਮ ਦੇ ਨਾਲ ਸ਼ਰਟ ਹੈ ਜਿਹੜੀ ਤੁਸੀਂ ਲੈ ਸਕਦੇ ਹੋ। ਸੋ ਇਹ ਸੀਗੇ ਜੀ ਕੁਛ ਸਟੱਫ ਜਿਹੜੇ ਤੁਸੀਂ ਪ੍ਰਿੰਟਡ ਆਪਣੇ ਕੋਲੋਂ ਲੈ ਸਕਦੇ ਹੋ, ਕਿਉਂਕਿ ਆਪਾਂ ਪ੍ਰਿੰਟਡ ਦਾ ਜ਼ਿਆਦਾ ਕੰਮ ਨਹੀਂ ਕਰਦੇ। ਸੋ ਫਿਰ ਵੀ ਮੈਂ ਤੁਹਾਡੀ ਰਿਕੁਐਸਟ 'ਤੇ ਇੱਕ ਅੱਧੀ ਵੀਡੀਓ ਜਿਹੜੀ ਆਪਾਂ ਨੂੰ ਹੁੰਦਾ ਕਿ ਆਪਣੇ ਕੋਲ ਐਕਸਟਰਾ ਸਟੱਫ ਪਿਆ, ਸੋ ਉਹਦੀ ਪਾਉਣੇ ਹੈਗੇ ਆ। ਸੋ ਜਿੰਨੇ ਵੀ ਸ਼ਰਟਸ ਹੋਏ ਆਪਾਂ ਜਿਹੜੇ ਵੀ ਪਹਿਲਾਂ ਆਰਡਰ ਕਰਨਗੇ ਉਹਨਾਂ ਲਈ ਜ਼ਰੂਰ ਰੱਖਾਂਗੇ। ਸੋ ਜੀ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਆਈਡੀਆਜ਼ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.